ਜਦੋਂ ਇੱਕ ਬੰਦਾ ਮਰਦਾ ਵਾ ਤੇ ਉਹਦੇ 6 ਘੰਟੇ ਦੇ ਵਿੱਚ ਵਿੱਚ ਉਹ ਬਾਡੀ ਨੂੰ ਹਸਪੀਟਲ ਦੇ ਵਿੱਚ ਪਹੁੰਚਾਉਣਾ ਹੁੰਦਾ ਵਾ। ਜਿਸ ਤਰ੍ਹਾਂ ਮੇਰੀ ਵਾਈਫ ਨੇ ਸਹੁੰ ਖਾਧੀ ਹੋਈ ਆ ਕਿ ਜੇ ਤੁਹਾਡੀ ਡੈਥ ਮੇਰੇ ਤੋਂ ਪਹਿਲਾਂ ਹੋ ਗਈ ਤੇ ਮੈਂ 6 ਘੰਟੇ ਦੇ ਵਿੱਚ ਵਿੱਚ ਤੁਹਾਡੀ ਬਾਡੀ ਨੂੰ CMC hospital ਦੇ ਵਿੱਚ ਪਹੁੰਚਾਊਂਗੀ। ਉੱਥੇ ਹਸਪੀਟਲ ਵਾਲੇ ਨਹੀਂ ਲੈਣ ਆਉਂਦੇ ਹੈਗੇ, ਉੱਥੇ ਖੁਦ ਬਾਡੀ ਦੇ ਕੇ ਆਉਣੀ ਪੈਂਦੀ ਆ। ਉਸ ਤੋਂ ਬਾਅਦ ਅੰਦਰ ਦਾ ਪ੍ਰੋਸੈਸ ਵੀ ਮੈਂ ਦੱਸ ਦਿੰਦਾ ਕਿ ਕੀ ਹੁੰਦਾ, ਕਿ ਉਹ ਤੁਹਾਡੀ ਬਾਡੀ ਨੂੰ ਰੱਖ ਲੈਂਦੇ ਨੇ 6 ਘੰਟੇ ਦੇ ਵਿੱਚ ਵਿੱਚ। ਤੇ ਜੇ ਹੁਣ ਮੰਨ ਲਓ ਤੁਹਾਡੀ ਕੋਈ ਮੇਰੇ ਜਿੱਦਾਂ ਮੇਰੀ ਬੇਟੀ ਅਮਰੀਕਾ ਵਾ, ਮੇਰੀ ਬੇਟੀ ਨੇ ਅਮਰੀਕਾ ਤੋਂ ਆਉਣਾ ਵਾ, ਉਹਨੂੰ 2 ਦਿਨ ਲੱਗ ਜਾਣੇ ਨੇ। ਤੇ ਉਹਦੇ ਵਾਸਤੇ ਫਿਰ ਅਸੀਂ ਦੱਸ ਦਿੱਤਾ ਜਾਂਦਾ ਵਾ ਕਿ ਅਸੀਂ 2 ਦਿਨ 3 ਦਿਨ ਹਜੇ ਰਿਸ਼ਤੇਦਾਰ ਦੇਖਣਗੇ ਇਹਨੂੰ, ਤੇ ਇਹਦਾ ਤੁਸੀਂ ਪ੍ਰੋਸੈਸ ਅੱਗੇ ਨਾ ਕਰਿਓ। ਉਹ ਕੀ ਕਰਦੇ ਨੇ, ਸਾਡੀ ਬਾਡੀ ਦੇ ਵਿੱਚ ਨਾ ਇੱਕ ਮੈਡੀਸਨ ਭਰ ਦਿੰਦੇ ਆ ਜਿਹੜੀ ਉਹਨਾਂ ਦੀ ਹੁੰਦੀ ਆ, ਤੇ ਉਹ ਇੱਕ ਦਿਨ, 2 ਦਿਨ, 3 ਦਿਨ, ਹਫ਼ਤਾ, ਜਿੰਨੀ ਦਿਨ ਤੁਸੀਂ ਕਹੋਗੇ ਉਹ ਰੱਖ ਸਕਦੇ ਆ, ਤੇ ਉਹ ਤੁਸੀਂ ਉਹਦੇ ਦਰਸ਼ਨ ਕਰ ਸਕਦੇ ਹੋ। ਤੇ ਰੋਣਾ ਧੋਣਾ ਬਾਅਦ 'ਚ ਹੁੰਦਾ ਰਹੇ, ਪਹਿਲਾਂ ਬਾਡੀ ਹਸਪਤਾਲ ਦੇ ਵਿੱਚ ਪਹੁੰਚ ਜਾਵੇ। ਤੇ ਉਸ ਤੋਂ ਬਾਅਦ ਦੇ ਵਿੱਚ ਜਦੋਂ ਟਾਈਮ ਪੂਰਾ ਹੋ ਗਿਆ, ਫਿਰ ਉਹਨਾਂ ਨੇ ਤੁਹਾਨੂੰ ਦੇਖਣ ਨਹੀਂ ਦੇਣੀ ਬਾਡੀ, ਕਿਉਂਕਿ ਉਹਨਾਂ ਨੇ ਤੁਹਾਡੇ ਸਾਰੇ ਵਾਲ ਰਿਮੂਵ ਕਰ ਦੇਣੇ ਆ ਬਾਡੀ ਦੇ। ਫਿਰ ਉਹ ਬਾਡੀ ਬੱਚਿਆਂ ਨੂੰ ਪੜ੍ਹਨ ਵਾਸਤੇ ਦੇ ਦਿੱਤੀ ਜਾਂਦੀ ਆ, ਕਿੱਥੋਂ ਮਰਜ਼ੀ ਕੱਟਣ, ਜਿੱਥੋਂ ਮਰਜ਼ੀ ਵੱਢਣ, ਜੋ ਮਰਜ਼ੀ ਦੇਖਣ, ਜਿੱਥੇ ਮਰਜ਼ੀ ਉਹ ਐਕਸਪੈਰੀਮੈਂਟ ਕਰ ਸਕਦੇ ਆ। ਉਹ ਬਾਡੀ ਤੁਹਾਡੀ ਬਾਡੀ 'ਤੇ ਡਿਪੈਂਡ ਕਰਦਾ ਵਾ, 5 ਸਾਲ, 6 ਸਾਲ, 7 ਸਾਲ, 10 ਸਾਲ, ਕਿੰਨੀ ਦੇਰ ਰਹਿ ਸਕਦੀ ਆ ਉਹ। ਬਾਅਦ ਵਿੱਚ ਇੱਕ ਪਾਪੜ ਦੀ ਤਰ੍ਹਾਂ ਸੁੱਕ ਜਾਂਦੀ ਆ, ਬਣ ਜਾਂਦੀ ਆ ਉਹ ਮੰਮੀ ਟਾਈਪ। ਉਸ ਤੋਂ ਬਾਅਦ ਦੇ ਵਿੱਚ ਮੈਂ CMC ਦਾ ਪ੍ਰੋਸੈਸ ਦੱਸਣ ਲੱਗਿਆ ਤੁਹਾਨੂੰ, ਕਿਉਂਕਿ ਮੇਰੀ ਬਾਡੀ ਨੇ CMC 'ਚ ਜਾਣਾ। ਉਸ ਤੋਂ ਬਾਅਦ ਦੇ ਵਿੱਚ ਉਹ ਬਾਡੀ ਨੂੰ ਇੱਕ ਇਹਨਾਂ ਨੇ ਗ੍ਰੇਵਯਾਰਡ ਬਣਾਇਆ ਹੋਇਆ ਵਾ ਰੇਤਾ ਸਪੈਸ਼ਲ ਮਿੱਟੀ ਦਾ, ਉਹਦੇ ਵਿੱਚ ਦੱਬ ਦਿੰਦੇ ਆ। ਫਿਰ ਉਹਨੂੰ 40 ਦਿਨ ਦੇ ਬਾਅਦ 'ਚ ਫਿਰ ਪੱਟਦੇ ਆ ਉਹਨੂੰ। ਜਿਹੜੀਆਂ ਉਹਦੀਆਂ ਹੱਡੀਆਂ, ਬਰੀਕ ਹੱਡੀਆਂ ਹੁੰਦੀਆਂ ਨੇ, ਉਹ ਉਹਨਾਂ ਨੂੰ ਕੱਢ ਲੈਂਦੇ ਨੇ, ਉਹਦਾ ਫਿਰ ਸਕਲਟਨ ਬਣਾ ਲੈਂਦੇ ਆ। ਸਕਲਟਨ ਕਈਆਂ ਨੂੰ ਨਹੀਂ ਵਰਡ ਪਤਾ ਹੁੰਦਾ, ਸਾਡਾ ਹੱਡੀਆਂ ਦਾ ਪਿੰਜਰ ਜਿਹੜਾ ਹੁੰਦਾ। ਇਹਨਾਂ ਦੇ ਕੋਲ ਜਿਹੜੇ ਪਏ ਨੇ ਉਹ ਸਾਰੇ ਓਰੀਜਨਲ ਪਏ ਹੋਏ ਨੇ, ਜਿਹੜੀ ਸਾਡੀ ਖੋਪੜੀ ਕਿਸੇ ਕੰਮ ਨਹੀਂ ਆਉਂਦੀ ਹੈਗੀ, ਲੇਕਿਨ ਉੱਥੇ ਸਕਲਟਨ 'ਚ ਕੰਮ ਆਉਂਦੀ ਆ। ਸੋ ਇਹ ਪ੍ਰੋਸੈਸ ਹੁੰਦਾ ਵਾ, ਇਹ ਮੇਰੇ ਨਾਲ ਹੋਣਾ ਵਾ, ਇਹ ਮੈਨੂੰ ਪਤਾ, ਮੈਨੂੰ ਖੁਸ਼ੀ ਹੈ ਇਸ ਚੀਜ਼ ਦੇ ਵਿੱਚ ਕਿ ਮੈਂ ਦੇਸ਼ ਦੇ ਕਿਤੇ ਕੰਮ ਆਉਣਾ ਵਾ। ਮੇਰੀ ਬੇਟੀ ਵੀ ਡਾਕਟਰ ਆ, ਉਹ ਵੀ ਕਹਿੰਦੀ ਹੁੰਦੀ ਸੀ ਕਿ ਪਾਪਾ ਸਾਨੂੰ ਇੱਕ ਡੈੱਡ ਬੋਡੀ ਦੇ ਦਿੱਤੀ ਜਾਂਦੀ ਸੀਗੀ, ਅਸੀਂ ਉਹਦੇ 'ਚ ਪੜ੍ਹਦੇ ਹੁੰਦੇ ਸੀ। ਮੇਰੀ ਬੇਟੀ ਪਹਿਲਾਂ ਚਾਈਨਾ ਤੋਂ ਪੜ੍ਹੀ ਆ, MBBS ਕੀਤੀ ਆ, ਉਸ ਤੋਂ ਬਾਅਦ 'ਚ ਉਹ ਅਮਰੀਕਾ ਚਲੀ ਗਈ ਹਾਰਵਰਡ ਯੂਨੀਵਰਸਿਟੀ ਤੋਂ। ਅੱਜ ਉਹ ਮੇਦਾਂਤਾ ਹਸਪੀਟਲ ਗੁੜਗਾਉਂ ਦੇ ਵਿੱਚ ਇੱਕ ਵਧੀਆ ਕਾਮਯਾਬ ਡਾਕਟਰ ਆ।
ਕਿਵੇਂ ਦਾ ਲੱਗਦਾ ਇਹ ਚੀਜ਼ ਨੂੰ ਸੋਚ ਕੇ ਵੀ ਜਦੋਂ ਤੁਸੀਂ ਦਾਨ ਕਰ ਦੋਗੇ ਆਪਣੀ ਬੋਡੀ, ਤੁਹਾਡੀ ਫੈਮਿਲੀ ਤੁਹਾਡੀ ਬੋਡੀ ਨੂੰ ਲੈ ਕੇ ਜਾਊ ਹਸਪਤਾਲ 'ਚ, ਤੁਸੀਂ ਕਿਹਾ ਵੀ ਕਿਤੇ ਵੀ ਕੱਟ ਲਾਉਣਗੇ, ਕੁਛ ਵੀ ਦੇਖ ਸਕਦੇ ਨੇ, ਹਨਾ, ਐਕਸਪੈਰੀਮੈਂਟ ਕੀਤੇ ਜਾਣੇ ਆ, ਕਿਵੇਂ ਦਾ ਫੀਲ ਹੁੰਦਾ ਉਸ ਚੀਜ਼ ਨੂੰ?
ਤੁਸੀਂ ਸਰ ਇਹ ਤਾਂ ਕੁਛ ਵੀ ਨਹੀਂ ਹੈਗਾ। ਜੋ ਮੈਂ ਆਪਣੀ ਲਾਈਫ ਦੇ ਵਿੱਚ ਦੇਖਿਆ ਨਾ, ਮੈਂ ਕਰੋਨਾ ਦੇ ਵਿੱਚ ਸੇਵਾ ਕੀਤੀ ਆ ਆਪਣੀ। ਮੇਰਾ ਮਤਲਬ ਮਨ ਉਦਾਸ ਹੋ ਗਿਆ ਸੀਗਾ ਬਹੁਤ। ਮੈਂ ਦੁਨੀਆਦਾਰੀ ਤੋਂ ਨਾ ਬਿਲਕੁਲ ਅਲੱਗ ਹੋ ਚੁੱਕਿਆ ਵਾਂ। ਅੱਜ ਦੀ ਡੇਟ 'ਚ ਮੇਰੀ ਸੋਚ ਬਹੁਤ ਚੇਂਜ ਹੋ ਚੁੱਕੀ ਆ। ਮੈਂ ਉੱਥੇ ਕਰੋੜਾਂਪਤੀ ਬੰਦੇ ਮਿੱਟੀ ਦੇ ਵਿੱਚ ਮਿਲਦੇ ਦੇਖੇ ਆ, ਜਿਹੜੇ ਸਾਡੇ ਕੋਲ ਆ ਕੇ ਬੈਗ ਦੇ ਵਿੱਚ ਪੈਕ ਕਰਕੇ ਭੇਜ ਦਿੰਦੇ ਸੀਗੇ ਅਤੇ ਅਸੀਂ ਉਹਨਾਂ ਨੂੰ ਮਸ਼ੀਨ ਦੇ ਵਿੱਚ ਪਾ ਕੇ ਉਹਨਾਂ ਦੀ ਸੰਸਕਾਰ ਕਰ ਦਿੰਦੇ ਸੀਗੇ। ਚਾਹੇ ਅਸੀਂ ਬਿਲਕੁਲ ਆਪਣੀ ਸ਼ਰਧਾ ਦੇ ਨਾਲ ਅਸੀਂ ਸੱਚੇ ਦਿਲੋਂ ਉਹ ਸੇਵਾ ਕੀਤੀ ਆ, ਪਰਮਾਤਮਾ ਜਾਣਦਾ ਵਾ ਕਿ ਜੇ ਕੋਈ ਹਿੰਦੂ ਫੈਮਿਲੀ ਵਾਲਾ ਆਉਂਦਾ ਸੀ ਅਤੇ ਮੈਂ ਉਹਦੇ ਵਿੱਚ ਗਾਇਤਰੀ ਮੰਤਰ ਮੈਨੂੰ ਜ਼ੁਬਾਨੀ ਆਉਂਦੇ ਨੇ, ਮਾਤਾ ਦਾ ਨਾਮ ਲੈ ਕੇ, ਭੋਲੇਨਾਥ ਦਾ ਨਾਮ ਲੈ ਕੇ ਮੈਂ ਉਹਨਾਂ ਨੂੰ ਸੰਸਕਾਰ ਕਰਦਾ ਸੀ। ਕਈ ਕ੍ਰਿਸਚਨ ਆਉਂਦੇ ਸੀਗੇ ਅਤੇ ਮੈਂ ਗੋਡ ਦਾ ਨਾਮ ਲੈ ਕੇ ਉਹਨਾਂ ਨੂੰ ਅਸੀਂ ਦਫਨਾ ਦਿੰਦੇ ਸੀਗੇ।
ਪ੍ਰੇਅਰ ਕਰਦੇ। ਹੂੰ
ਅਤੇ ਜਿਹੜੇ ਕਈ ਮੁਸਲਮਾਨ ਵੀ ਅਸੀਂ ਉਹਨਾਂ ਨੂੰ ਵੀ ਦਫਨਾਇਆ ਵਾ, ਅਸੀਂ ਉਹਨਾਂ ਨੂੰ ਅਸੀਂ ਅੱਲਾ ਦਾ ਨਾਮ ਲੈ ਕੇ ਕਰ ਦਿੰਦੇ ਸੀ। ਕਈ ਸਰਦਾਰ ਆਉਂਦੇ ਸੀ, ਮੈਨੂੰ ਜਪਜੀ ਸਾਹਿਬ ਦਾ ਪਾਠ ਜ਼ੁਬਾਨੀ ਆਉਂਦਾ ਵਾ, ਮੈਂ ਉਹ ਕਰਦਾ ਸੀ।
ਹੂੰ
ਕਈ ਮੈਨੂੰ ਕਹਿੰਦੇ ਹੁੰਦੇ ਸੀਗੇ ਕਿ ਤੁਸੀਂ ਕੀ ਗੋਪਾਲ ਜੀ ਇਹ ਡਰਾਮੇਬਾਜ਼ੀਆਂ ਕਰਦੇ ਹੋ, ਛੱਡੋ ਪਰੇ। ਮੈਂ ਕਿਹਾ ਨਹੀਂ, ਜਿਹਦਾ ਇਨਸਾਨ, ਜਿਹਦਾ ਪਰਿਵਾਰ ਇਸ ਫੈਮਿਲੀ ਦਾ ਮੈਂਬਰ ਇਸ ਦੁਨੀਆ ਤੋਂ ਚਲਾ ਗਿਆ ਨਾ, ਉਹਨੂੰ ਪੁੱਛ ਕੇ ਦੇਖੋ ਉਹਦੀ ਦੁਨੀਆ ਉੱਜੜ ਗਈ ਆ। ਅਸੀਂ ਕਰੋਨਾ ਦੀ ਸੇਵਾ ਦੇ ਵਿੱਚ ਇੰਨਾ ਕੁਝ ਦੇਖਿਆ ਕਿ ਇਹ ਬਾਡੀ ਨੂੰ ਦਾਨ ਕਰਨਾ ਤਾਂ ਕੀ, ਮੈਨੂੰ ਕੁਛ ਆਪਣਾ ਲੱਗਦਾ ਹੀ ਨਹੀਂ ਹੈਗਾ। ਹੁਣ ਮੇਰਾ ਦੁਨੀਆਂਦਾਰੀ ਤੋਂ ਨਾ ਮੋਹ ਚੱਕਿਆ ਗਿਆ ਵਾ ਬਿਲਕੁਲ। ਮੈਂ ਤਾਂ ਸਗੋਂ ਆਪਣੀ ਛੋਟੀ ਬੇਟੀ ਡਾਕਟਰ ਨਾਲ ਗੱਲ ਕਰ ਰਿਹਾ ਸੀ, ਮੈਂ ਕਿਹਾ ਬੇਟਾ ਮੇਰਾ ਪਤਾ ਨਹੀਂ ਮੈਂ ਕਿਹੜੇ ਦਿਨ ਸਭ ਕੁਛ ਛੱਡ ਕੇ ਮੈਂ ਚਲਿਆ ਜਾਵਾਂ, ਮੈਂ ਸ਼ਾਇਦ ਕਿਤੇ ਦੂਰ ਪਹਾੜਾਂ ਦੇ ਵਿੱਚ। ਮੇਰੀ ਵਾਈਫ ਕਹਿੰਦੀ ਮੈਂ ਵੀ ਤੁਹਾਡੇ ਨਾਲ ਚੱਲੂੰਗੀ। ਅਸੀਂ ਦੋਨੇ ਜਾਣੇ ਸ਼ਾਇਦ ਹੋ ਸਕਦਾ ਕਿਤੇ ਕੁਟੀਆ ਪਾ ਕੇ ਨਾ ਰਹਿਣ ਲੱਗ ਜਾਈਏ।
ਹੂੰ। ਇੰਨਾ ਦੁਖੀ ਹੋ ਗਏ ਦੁਨੀਆ ਤੋਂ।
ਦੁਖੀ ਨਹੀਂ ਹੈਗੇ, ਬਸ ਬਹੁਤ ਕੁਛ ਦੇਖ ਲਿਆ, ਸਭ ਕੁਛ, ਪਰਮਾਤਮਾ ਤੋਂ ਕੋਈ ਗਿਲਾ ਨਹੀਂ ਹੈਗਾ।
ਹੂੰ। ਮਨ ਭਰ ਗਿਆ।
ਮੈਂ ਬੜਾ ਸੁਖੀ ਜ਼ਿੰਦਗੀ ਜੀ ਆ ਆਪਣੀ, ਪਰ ਮੈਨੂੰ ਇਹ ਲੱਗ ਰਿਹਾ ਕਿ ਇਹਨਾਂ ਦੇ ਵਿੱਚ ਕੁਛ ਨਹੀਂ ਹੈਗਾ, ਐਂਡ ਕਰ ਤਾਂ ਪਰਮਾਤਮਾ ਦੇ ਨਾਲ ਹੀ ਮਿਲਣਾ ਅਸੀਂ ਜਾ ਕੇ।
ਹੂੰ। ਜੇ ਕੋਵਿਡ ਦੇ ਦੌਰਾਨ ਤੁਸੀਂ ਕਿਹਾ ਵੀ ਕਈ ਰਿਸ਼ਤੇ ਤਾਰ-ਤਾਰ ਹੋਏ ਨਾ, ਵੀ ਆਪਣੇ ਹੀ ਬਜ਼ੁਰਗਾਂ ਨੂੰ, ਆਪਣੇ ਹੀ ਭੈਣਾਂ ਨੂੰ, ਭਰਾਵਾਂ ਨੂੰ ਸੰਸਕਾਰ ਤੱਕ ਨਹੀਂ ਕੀਤੇ ਹੈਗੇ। ਕਿੰਨੇ ਕੁ ਹੁਣ ਤੱਕ ਸੰਸਕਾਰ ਤੁਸੀਂ ਕੀਤੇ ਹੋਣਗੇ ਉਸ ਵੇਲੇ 2019-20 ਦੇ ਵਿੱਚ?
ਕਰੋਨਾ ਦੇ ਵਿੱਚ ਮੇਰੇ ਨਾਲ ਮੇਰੇ ਇੱਕ ਬਹੁਤ ਹੀ ਰਿਸਪੈਕਟਡ ਬ੍ਰਦਰ ਮਨਦੀਪ ਕੇਸ਼ਵ ਗੁੱਡੂ ਜੀ, ਜਿਨ੍ਹਾਂ ਨੇ ਸਾਡੀ ਮਾਰਸ਼ਲ ਆਰਟ ਫਾਊਂਡੇਸ਼ਨ ਦੇ ਫਾਊਂਡਰ ਨੇ, ਉਹਨਾਂ ਨੂੰ ਅਸੀਂ ਸੈਲਿਊਟ ਵੀ ਕਰਦੇ ਹਾਂ। ਉਹਨਾਂ ਨੇ ਇੱਕ ਸੇਵਾ ਸ਼ੁਰੂ ਕੀਤੀ ਸੀ ਕਿਉਂਕਿ ਸ਼ਿਮਲਾਪੁਰੀ ਦੇ ਵਿੱਚ ਇੱਕ ਲੇਡੀ ਸੀ ਜਿਹਦੀ ਡੈਥ ਹੋ ਗਈ ਸੀਗੀ, ਉਹਦੀ ਫੈਮਿਲੀ ਨੇ ਉਹਨਾਂ ਦਾ ਡੈੱਡ ਬੋਡੀ ਲੈਣ ਤੋਂ ਇਨਕਾਰ ਕਰ ਦਿੱਤਾ ਸੀ।
ਹੂੰ। ਪਹਿਲਾ ਕੇਸ ਸੀ ਉਹ?
ਹਾਂ, ਉਹ ਪਹਿਲਾ ਕੇਸ ਸੀਗਾ ਲੁਧਿਆਣੇ ਵਿੱਚ ਔਰ ਉਹਦੀ ਬੜੀ ਖਬਰ ਵਾਇਰਲ ਹੋਈ ਸੀ।
ਹੂੰ
ਉਸ ਤੋਂ ਬਾਅਦ ਦੇ ਵਿੱਚ ਕੋਹਲੀ ਸਾਹਿਬ ਦੀ ਡੈਥ ਹੋਈ ਸੀਗੀ 2 ਨੰਬਰ ਦੇ ਉੱਤੇ।
ਹੂੰ
ਚਲੋ ਸਭ ਨੂੰ ਪਤਾ ਵਾ, ਮੈਂ ਨਾਮ ਨਹੀਂ ਸੀ ਲੈਣਾ ਚਾਹੁੰਦਾ ਹੈਗਾ। ਉਹ ਸਾਡੇ ਸ਼ਹਿਰ ਦੇ ਸਿਪਾਹੀ ਸੀਗੇ ਸਾਡੇ, ਜਿਨ੍ਹਾਂ ਦੀ ਕਰੋਨਾ ਨਾਲ ਡੈਥ ਹੋਈ ਸੀਗੀ ਅਤੇ ਅਸੀਂ ਉਹਦੇ ਵਿੱਚ ਪਹੁੰਚੇ ਸੀ। ਲੇਕਿਨ ਜਿਹੜੀ ਪਹਿਲੀ ਡੈੱਡ ਬੋਡੀ ਨਹੀਂ ਲਿੱਤੀ ਗਈ ਸੀਗੀ, ਉਹਦੇ ਵਿੱਚ ਅਸੀਂ ਨਾ ਰੋਏ ਸੀਗੇ ਅੰਦਰ ਬੈਠ ਕੇ ਕਿ ਸਾਡੇ ਸ਼ਹਿਰ ਦਾ ਇੰਨਾ ਮਾੜਾ ਹਾਲ ਹੋ ਗਿਆ ਕਿ ਅਸੀਂ ਇੱਕ ਜਾਂਦੇ ਹੋਏ ਇੱਕ ਮੈਂਬਰ ਨੂੰ ਅਸੀਂ ਮਤਲਬ ਹੱਥ ਕੰਧਾ ਨਹੀਂ ਦਿੱਤਾ ਉਹਨਾਂ ਨੇ। ਫਿਰ ਮਨਦੀਪ ਕੇਸ਼ਵ ਗੁੱਡੂ ਜੀ, ਮੈਂ ਸੀ, ਸਾਡੇ ਪ੍ਰਤੀਕ ਵਰਮਾ ਜੀ ਸੀ, ਅਤੇ ਅਸੀਂ ਇੱਕ ਟੀਮ ਬਣਾਈ। ਅਸੀਂ ਆਪਣੇ ਕਮਿਸ਼ਨਰ ਸਾਹਿਬ ਮਿਸਟਰ ਰਕੇਸ਼ ਅਗਰਵਾਲ ਜੀ ਸੀਗੇ ਉਦੋਂ ਇੱਥੇ ਪੁਲਿਸ ਕਮਿਸ਼ਨਰ, ਉਹਨਾਂ ਨੂੰ ਅਸੀਂ ਲਿਖ ਕੇ ਦਿੱਤਾ ਕਿ ਅਸੀਂ ਜੇ ਮਰ ਗਏ ਜਾਂ ਸਾਨੂੰ ਕੁਛ ਹੋ ਗਿਆ ਤਾਂ ਸਾਡੀ ਫੈਮਿਲੀ ਤੁਹਾਡੇ ਕੋਲ ਕੋਈ ਕਲੇਮ ਨਹੀਂ ਕਰੇਗੀ ਅਤੇ ਸਾਨੂੰ ਇਹ ਸੇਵਾ ਕਰਨ ਦਿਓ ਕਿ ਜਿਹੜੀ ਕੋਈ ਫੈਮਿਲੀ ਨਹੀਂ ਕਰੇਗੀ ਤਾਂ ਅਸੀਂ ਉਹਦਾ ਸੰਸਕਾਰ ਕਰਾਂਗੇ।
ਹੂੰ
ਉਦੋਂ ਸਾਨੂੰ ਲੱਗਦਾ ਸੀਗਾ ਕਿ ਸ਼ਾਇਦ ਕਦੇ ਕਦੇ ਕੋਈ ਇੱਦਾਂ ਦਾ ਕੇਸ ਹੋਇਆ ਤਾਂ ਅਸੀਂ ਆਵਾਂਗੇ ਅੱਗੇ। ਲੇਕਿਨ ਬਾਅਦ ਦੇ ਵਿੱਚ ਕਰੋਨਾ 'ਚ ਇੰਨੀ ਕੁ ਜ਼ਿਆਦਾ ਉਹ ਲਹਿਰ ਚੱਲ ਪਈ, ਪਹਿਲੀ ਵਿੱਚ ਥੋੜ੍ਹੀ ਘੱਟ ਸੀ, ਦੂਜੀ 'ਚ ਤਾਂ ਬਹੁਤ ਜ਼ਿਆਦਾ। ਪਹਿਲੀ ਦੇ ਵਿੱਚ ਅਸੀਂ ਅਪਰੋਕਸੀਮੇਟ 19 ਡੈੱਡ ਬੋਡੀਆਂ ਇੱਕ ਦਿਨ ਦੇ ਵਿੱਚ ਸਾੜੀਆਂ ਸੀਗੀਆਂ, ਜਦੋਂ 19।
ਕਿੰਨੀਆਂ? ਹੂੰ।
ਲੇਕਿਨ ਦੂਸਰੀ ਜਿਹੜੀ ਲਹਿਰ ਚੱਲੀ, ਉਹਦੇ 'ਚ ਅਸੀਂ 52 ਡੈੱਡ ਬੋਡੀਆਂ ਇੱਕ ਦਿਨ ਦੇ ਵਿੱਚ ਸਾੜੀਆਂ ਸੀਗੀਆਂ। ਤੁਸੀਂ ਦੇਖੋ ਕਿ ਅਸੀਂ ਇਸ ਏਸੀ 'ਚ ਬੈਠ ਕੇ, ਵਕੀਲ ਸਾਹਿਬ ਸਾਰੀ ਦਿਹਾੜੀ ਪੈਨ ਚਲਾਉਂਦੇ ਨੇ, ਕੋਈ ਭਾਰਾ ਕੰਮ ਨਹੀਂ ਕਰਦੇ ਹੈਗੇ, ਅਤੇ ਉੱਥੇ ਜਦੋਂ ਮਣਾਂ ਮੂੰਹ ਕੁਇੰਟਲਾਂ ਦੇ ਕੁਇੰਟਲਾਂ ਲੱਕੜਾਂ ਵੀ ਚੱਕਣੀਆਂ, ਦੇਹ ਵੀ ਚੱਕਣੀ, ਸਰੀਰ ਥੱਕ ਜਾਂਦਾ ਸੀ। ਔਰ ਅੱਜ ਦਾ ਤੁਸੀਂ ਦੇਖੋ ਕਿ ਜੂਨ ਦੇ ਮਹੀਨੇ ਦੇ ਵਿੱਚ ਜਦੋਂ ਟੈਂਪਰੇਚਰ 47 ਡਿਗਰੀ, 48 ਡਿਗਰੀ ਲੁਧਿਆਣੇ ਵਿੱਚ ਹੋ ਜਾਂਦਾ, ਉਦੋਂ 22 ਸ਼ਮਸ਼ਾਨ ਪਹਿਲਾਂ ਬਲਦੇ ਹੋਣ ਅਤੇ 23ਵਾਂ ਅਸੀਂ ਲਾਉਣਾ ਹੋਵੇ ਔਰ 22 ਸ਼ਮਸ਼ਾਨਾਂ ਦੀ ਅੱਗ ਬਲ ਰਹੀ ਹੋਵੇ, ਉੱਤੋਂ ਸਾਡੀ ਕਿੱਟ ਪਾਈ ਹੋਵੇ, ਮਾਸਕ ਲਗਾਇਆ ਹੋਵੇ, ਦਸਤਾਨੇ ਪਾਏ ਹੋਣ, ਫੇਸ ਸ਼ੀਲਡ ਪਾਈ ਹੋਵੇ ਔਰ ਟੈਂਪਰੇਚਰ 47 ਡਿਗਰੀ ਪਹਿਲਾਂ ਹੋਵੇ ਅਤੇ ਉੱਥੇ ਤਾਂ 100 ਡਿਗਰੀ ਦੇ ਕਰੀਬ ਬਣ ਜਾਂਦਾ ਉਸ ਏਰੀਏ ਦੇ ਵਿੱਚ। ਜਦੋਂ ਇੰਨੀਆਂ ਡੈੱਡ ਬੋਡੀਆਂ, ਇੰਨੀਆਂ ਲੱਕੜਾਂ ਜਲ ਰਹੀਆਂ ਹੁੰਦੀਆਂ ਨਾ, ਫਿਰ ਅਗਲੀ ਜਿਹੜੀ ਚਿਤਾ ਲਗਾਉਣੀ ਹੁੰਦੀ ਆ, ਉਹਦੇ ਵਿੱਚ ਤੁਸੀਂ ਸੋਚ ਸਕਦੇ ਹੋ ਕਿ ਬੰਦੇ ਬੇਹੋਸ਼ ਤੱਕ ਹੋ ਜਾਂਦੇ ਸੀਗੇ ਸਾਡੇ ਮੁੰਡੇ ਜਿਹੜੇ, ਇੰਨਾ ਦੁੱਖ ਸੀਗਾ।
ਜਿਹੜੀ ਪੀਪੀਈ ਕਿੱਟ ਪਾਉਂਦੇ ਸੀ, ਸਾਹ ਵੀ ਨਹੀਂ ਚੰਗੀ ਤਰ੍ਹਾਂ ਆਉਂਦਾ ਸੀ, ਪ੍ਰੋਪਰ ਵੀ ਨਹੀਂ ਆਉਂਦਾ ਸੀ।
ਹਾਂ ਹਾਂ ਹਾਂ, ਬਿਲਕੁਲ। ਔਰ ਬਹੁਤ ਬੁਰਾ ਟਾਈਮ ਦੇਖਿਆ। ਉਸ ਤੋਂ ਬਾਅਦ ਵਿੱਚ ਅਸੀਂ ਫਿਰ ਇਹ ਸੇਵਾ ਕਰਨੀ ਸ਼ੁਰੂ ਕੀਤੀ। ਮਨਦੀਪ ਕੇਸ਼ਵ ਗੁੱਡੂ ਜੀ, ਦਿਨ ਰਾਤ ਅਸੀਂ ਸ਼ਮਸ਼ਾਨ ਘਾਟ ਵਿੱਚ ਹੀ ਰਹਿਣ ਲੱਗ ਗਏ। ਲੋਕਾਂ ਨੇ ਸਾਡੇ ਨਾਲ ਨਫ਼ਰਤ ਕਰਨੀ ਸ਼ੁਰੂ ਕਰਤੀ, ਰਿਸ਼ਤੇਦਾਰਾਂ ਨੇ ਸਾਨੂੰ ਬੁਲਾਉਣਾ ਬੰਦ ਕਰਤਾ।
ਹੂੰ।
ਮੇਰੇ ਕਲਾਇੰਟ ਕਈ ਟੁੱਟ ਗਏ ਸੀਗੇ, ਉਹ ਕਹਿੰਦੇ ਸੀ ਇਹ ਤਾਂ ਕਰੋਨਾ ਦੇ ਵਿੱਚ ਲੱਗਿਆ ਹੋਇਆ ਵਾ, ਪਾਗਲ ਬੰਦਾ, ਇਹਨੂੰ ਕੀ ਛੱਡੋ ਪਰੇ, ਸਾਨੂੰ ਵੀ ਨਾ ਕਿਤੇ ਕਰੋਨਾ ਹੋ ਜਾਵੇ।
ਹੂੰ।
ਮੇਰੇ ਘਰ ਦੇ ਵਿੱਚ ਮੇਰੇ ਬੁੱਢੇ ਮਾਂ ਬਾਪ ਸੀਗੇ।
ਹੂੰ।
ਮੈਂ ਘਰੇ ਆਉਂਦਾ ਸੀਗਾ, ਘਰੇ ਆ ਕੇ ਪਹਿਲਾਂ ਅਸੀਂ ਬਾਹਰ ਹੀ ਮੇਰੀ ਵਾਈਫ ਨੇ ਕੱਪੜੇ ਰੱਖੇ ਹੁੰਦੇ ਸੀਗੇ ਬਾਹਰ ਗੇਟ ਦੇ ਕੋਲ ਹੀ, ਮੈਂ ਉੱਥੇ ਹੀ ਆਪਣੇ ਸਾਰੇ ਕੱਪੜੇ ਲਾਹ ਕੇ ਜਿਹੜੇ ਕਰੋਨਾ ਵਾਲੇ ਇੱਕ ਬਾਲਟੀ ਰੱਖੀ ਹੁੰਦੀ ਸੀਗੀ, ਉਹਦੇ ਵਿੱਚ ਸੁੱਟ ਦਿੰਦਾ ਸੀਗਾ।
ਹੂੰ। ਹੂੰ। ਹੂੰ।
ਅਤੇ ਉਸ ਤੋਂ ਬਾਅਦ ਦੇ 'ਚ ਅਸੀਂ ਸਿੱਧੇ ਬਾਥਰੂਮ ਵਿੱਚ ਜਾਂਦੇ ਸੀਗੇ, ਉੱਥੇ ਪਹਿਲਾਂ ਚੰਗੀ ਤਰ੍ਹਾਂ ਨਹਾਉਂਦੇ ਸੀ, ਆਪਣੇ ਆਪ ਨੂੰ ਸੈਨੀਟਾਈਜ਼ਰ ਸਾਨੂੰ ਉੱਥੇ ਹੀ ਕਰ ਦਿੱਤਾ ਜਾਂਦਾ ਸੀਗਾ ਸ਼ਮਸ਼ਾਨ ਘਾਟ ਦੇ ਵਿੱਚ ਹੀ। ਮੈਨੂੰ ਇਹ ਹੁੰਦਾ ਸੀਗਾ ਕਿ ਮੇਰੇ